ਮਾਨ ਸਾਹਿਬ, ਆਹ ਦੇਖ ਲੈ, ਆਹ 30 ਗੇਲਾਂ ਟਰਾਂਸਫਾਰਮ ਖੁੱਲਿਆ, 30 ਗੇਲਾਂ ਦੇਖ ਲੈ। ਸਾਲੇ ਆਂਡਾ ਪੁੱਟਾ ਤੇ ਕਿਵੇਂ ਤਾਰਾਂ ਵੱਢ ਗਏ ਸਾਲੇ, ਵਿੱਚ ਬੈਠੇ ਰਹੇ। ਆਹ ਦੇਖ ਲੈ, ਕੀ ਕਰੂਗਾ? ਇੱਕ ਟਰਾਂਸਫਾਰਮਰ ਰਖਾਉਣ ਤੇ ਦੇਖਿਆ 5000 ਰੁਪਇਆ ਖਰਚ ਆਉਂਦਾ। ਵੀ ਅਸੀਂ ਵੀ ਕਿਤੇ ਜਾਣਾ, ਪਹਿਲਾਂ ਥਾਣੇ ਜਾ, ਪਹਿਲਾਂ ਜੇਈ ਕੋਲ ਜਾ, ਫਿਰ ਐਸਡੀਓ ਕੋਲ, ਐਸਡੀਓ ਲਿਖ ਕੇ ਦਿੰਦਾ, ਫਿਰ ਥਾਣੇ ਜਾ, ਥਾਣੇ ਭਜਾਉਂਦਾ ਫਿਰੀ ਜਾਂਦਾ ਮੋਟਰਸਾਈਕਲ। ਕੀ ਕਰੀਏ, ਕੀ ਨਹੀਂ, ਕਦ ਕੁੜੀ ਚੋਦ ਦੇ ਚੰਗੇ ਦਿਨ ਆਉਣਗੇ? ਇਹ ਤਾਂ ਹੁਣ ਤੁਸੀਂ ਦੇਖ ਲਓ ਵੀ ਆਹ 30 ਗੇਲਾਂ ਟਰਾਂਸਫਾਰਮ ਉਤਰਿਆ ਆਹ। ਦੱਸ ਕਰੂਗਾ ਕਿਆ ਬੰਦਾ, ਕਿਆ ਨਹੀਂ ਕਰੂਗਾ, ਕਿੱਥੇ ਮਰੀਏ, ਕੀ ਕਰੀਏ? ਬਹੁਤ ਯਾਰ, ਆ ਤਾਂ ਪੰਜਾਬ ਦੇ ਤਾਂ ਮਾੜੇ ਦਿਨ ਚੱਲ ਰਹੇ ਆ ਬਹੁਤ। ਪਹਿਲਾਂ ਸਟਾਰਟਰ ਲੈ ਕੇ ਉਹ ਮੋਟਰ ਤੇ, ਤੇ ਸਟਾਰਟਰ ਲੈ ਕੇ ਤਾਰ ਕੇ ਇਹ ਆਹ ਮੋਟਰ ਤੇ, ਉਹ ਜਿਹੜੀ ਦਰਖਤ ਵਾਲੀ ਸਟਾਰਟਰ ਲੈ ਕੇ, ਕੀ ਕਰੀਏ? ਪਿਛਲੇ ਸਾਲ ਉਹ ਟਰਾਂਸਫਾਰਮਰ ਇੱਥੇ ਤੇ ਤਾਰਿਆ ਆ, ਇਹਦੇ ਪਰ ਤੇ 30 ਗੇਲਾਂ ਉਤਰਿਆ, ਹੁਣ ਦੇਖ ਲਓ। ਚਲੋ ਬਾਈ, ਕੀ ਕਰੀਏ, ਜਾਂ ਜ਼ੋਰ ਏ ਨਹੀਂ ਸਰਕਾਰਾਂ, ਲੋਟੂ ਪੀਰ ਚੱਲ ਰਿਹਾ ਕੰਮ, ਕਿੱਥੇ ਕਿਹਨੂੰ ਕੀ ਦੋਸ਼ ਦਈਏ।